ਲਓ ਜੀ, ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਨੇ ਤਿਆਰ ਕਰ ਲਏ ਦੇਸੀ ਜੁਗਾੜ। ਹੁਣ ਹਰਿਆਣਾ ਪੁਲਿਸ ਵੱਲੋਂ ਕੀਤੇ ਗਏ ਐਕਸ਼ਨਾਂ ਦਾ ਦਿੱਤਾ ਜਾਵੇਗਾ ਮੂੰਹ ਤੋੜ ਜਵਾਬ। ਜੀ ਹਾਂ, ਨੌਜਵਾਨਾਂ ਦੇ ਵੱਲੋਂ ਪਤੰਗ ਤਿਆਰ ਕੀਤੇ ਜਾ ਰਹੇ ਨੇ ਤਾਂ ਕਿ ਜੋ ਹਰਿਆਣਾ ਪੁਲਿਸ ਵੱਲੋਂ ਡਰੋਨ ਦੇ ਜ਼ਰੀਏ ਕਿਸਾਨਾਂ ਤੇ ਹਮਲਾ ਕੀਤਾ ਜਾ ਰਿਹਾ, ਉਹਨਾਂ ਨੂੰ ਨੀਚੇ ਉਤਾਰ ਲਿਆ ਜਾਵੇ। ਤੇ ਦੂਜੇ ਪਾਸੇ ਲੋਹੇ ਦੇ ਸਮਾਨ ਦੇ ਨਾਲ ਕੁਝ ਅਜਿਹੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ ਜਿਹੜੀ ਕਿ ਹਰਿਆਣਾ ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾਣਗੇ, ਉਸ ਦਾ ਮੁਕਾਬਲਾ ਇਹਨਾਂ ਦੇ ਨਾਲ ਕੀਤਾ ਜਾਵੇਗਾ। ਸੋ ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਬਾਈ ਇੱਕ ਨਵਾਂ ਜੁਗਾੜ ਲੈ ਕੇ ਆਇਆ, ਬਾਈ ਜੀ ਨਾਲ ਕਰਦੇ ਗੱਲ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਸਿਸਟਮ ਆ, ਮਾੜਾ ਜਿਹਾ ਦਿਖਾਓਗੇ? ਮਾੜਾ ਜਿਹਾ ਚਲਾ ਕੇ ਦਿਖਾਓਗੇ ਕਿੱਦਾਂ ਕੰਮ ਕਰੂ? ਅੱਛਾ, ਗਿੱਲਾ ਕੀਤਾ ਹੋਇਆ, ਠੀਕ ਠੀਕ। ਇਹਨੂੰ ਮਤਲਬ ਉਲਟਾ ਕਰਕੇ ਤੁਸੀਂ ਥੱਲੇ ਮਾਰੋਗੇ। Okay okay okay, good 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 good. ਸੋ ਬਹੁਤ ਵਧੀਆ, ਕਹਿੰਦੇ ਬਾਈ ਜੀ ਕਹਿੰਦੇ ਬਚਾ ਲਈ ਆ, ਜਦੋਂ ਬੰਬ ਡਿੱਗੂ ਤੇ ਇਹਨੂੰ ਉੱਤੇ ਸਿੱਟ ਦਾਂਗੇ ਬੁਰੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਜਿਹੜੇ ਪਤੰਗ ਚੜਾਉਣ ਦੀ ਫੁੱਲ ਤਿਆਰੀ ਕੀਤੀ ਜਾ ਰਹੀ ਹੈ। ਤਲਾਵੇਂ ਤਲੂਵੇਂ ਪਾਏ ਜਾ ਰਹੇ ਆ, ਟੇਪਾਂ ਟੂਪਾਂ ਲਾ ਕੇ, ਧਾਗੇ ਧੁਗੇ ਪਾ ਕੇ ਸਭ ਕੁਝ ਰੈਡੀ ਕੀਤਾ ਜਾ ਰਿਹਾ। ਨਾਲ ਪੂੰਝੇ ਲਾਏ ਜਾ ਰਹੇ ਆ ਬਲੈਕ ਕਲਰ ਦੇ। ਸੋ ਫੁੱਲ ਤਿਆਰੀ ਹੈ ਇਹਨਾਂ ਦੇ ਡਰੋਨ ਦਾ ਮੁਕਾਬਲਾ ਕਰਨ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਧੰਨਵਾਦ। ਬਾਈ ਇੱਕ ਨਵਾਂ ਜੁਗਾੜ ਲੈ ਕੇ ਆਇਆ, ਬਾਈ ਜੀ ਨਾਲ ਕਰਦੇ ਗੱਲ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਸਿਸਟਮ ਆ, ਮਾੜਾ ਜਿਹਾ ਦਿਖਾਓਗੇ? ਮਾੜਾ ਜਿਹਾ ਚਲਾ ਕੇ ਦਿਖਾਓਗੇ ਕਿੱਦਾਂ ਕੰਮ ਕਰੂ? ਅੱਛਾ, ਗਿੱਲਾ ਕੀਤਾ ਹੋਇਆ, ਠੀਕ ਠੀਕ। ਇਹਨੂੰ ਮਤਲਬ ਉਲਟਾ ਕਰਕੇ ਤੁਸੀਂ ਥੱਲੇ ਮਾਰੋਗੇ। Okay okay okay, good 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 good. ਸੋ ਬਹੁਤ ਵਧੀਆ, ਕਹਿੰਦੇ ਬਾਈ ਜੀ ਕਹਿੰਦੇ ਬਚਾ ਲਈ ਆ, ਜਦੋਂ ਬੰਬ ਡਿੱਗੂ ਤੇ ਇਹਨੂੰ ਉੱਤੇ ਸਿੱਟ ਦਾਂਗੇ ਬੁਰੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਜਿਹੜੇ ਪਤੰਗ ਚੜਾਉਣ ਦੀ ਫੁੱਲ ਤਿਆਰੀ ਕੀਤੀ ਜਾ ਰਹੀ ਹੈ। ਤਲਾਵੇਂ ਤਲੂਵੇਂ ਪਾਏ ਜਾ ਰਹੇ ਆ, ਟੇਪਾਂ ਟੂਪਾਂ ਲਾ ਕੇ, ਧਾਗੇ ਧੁਗੇ ਪਾ ਕੇ ਸਭ ਕੁਝ ਰੈਡੀ ਕੀਤਾ ਜਾ ਰਿਹਾ। ਨਾਲ ਪੂੰਝੇ ਲਾਏ ਜਾ ਰਹੇ ਆ ਬਲੈਕ ਕਲਰ ਦੇ। ਸੋ ਫੁੱਲ ਤਿਆਰੀ ਹੈ ਇਹਨਾਂ ਦੇ ਡਰੋਨ ਦਾ ਮੁਕਾਬਲਾ ਕਰਨ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਧੰਨਵਾਦ।
ਸੋ ਲਗਾਤਾਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਦੇਖਿਆ ਗਿਆ ਕਿ ਪੁਲਿਸ ਵੱਲੋਂ ਵੱਡੇ ਐਕਸ਼ਨ ਲੈਂਦੇ ਹੋਏ ਅੱਥਰੂ ਗੈਸ, ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ, ਜਿਸ ਨਾਲ ਹੁਣ ਤੱਕ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਹੋਏ ਨੇ। ਜਿਸ ਤੋਂ ਬਾਅਦ ਲਗਾਤਾਰ ਹੁਣ ਕਿਸਾਨ ਵੀ ਆਪਣੀਆਂ ਪੂਰੀਆਂ ਤਿਆਰੀਆਂ ਕਰ ਰਹੇ ਨੇ ਅਤੇ ਦੇਸੀ ਜੁਗਾੜ ਲਗਾ ਕੇ ਸਮਾਨ ਤਿਆਰ ਕੀਤਾ ਜਾ ਰਿਹਾ ਹੈ ਤਾਂ ਕਿ ਹਰਿਆਣਾ ਪੁਲਿਸ ਵੱਲੋਂ ਜੋ ਐਕਸ਼ਨ ਲਿਆ ਜਾ ਰਿਹਾ, ਉਹਨਾਂ ਦਾ ਜਵਾਬ ਦਿੱਤਾ ਜਾ ਸਕੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। Haqeeqat TV Punjabi ਲਈ ਬਿਊਰੋ ਰਿਪੋਰਟ।